ਤੇ ਅਸੀਂ ਤੇ ਖੁੱਲੇ ਦਰਸ਼ਨ ਦੀਦਾਰੇ ਦੀ ਗੱਲ ਕਰਦੇ ਹਾਂ ਰੋਜ਼ ਹੀ, ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ, ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦਿਆਂ ਨੂੰ ਵੀ ਸਾਡੇ ਤੇ ਕੀ ਬੀਤਦੀ ਆ। ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ, ਸਾਡੀ ਮੁਹੱਬਤ ਆ ਉੱਥੇ, ਸਾਡੇ ਗੁਰੂ ਦਾ ਪ੍ਰਕਾਸ਼ ਉੱਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ, ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ ਰਾਬਤਾ ਕਰਨ, ਸੁਰੱਖਿਆ ਪੁਖਤਾ ਕਰਾਉਣ, ਉਹ ਉੱਥੇ ਵਾਲੇ ਵੀ ਪੁਖਤਾ ਕਰਨ, ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ। ਅਜੇ ਸਮਾਂ ਹੈਗਾ ਵਾ, ਸਰਕਾਰਾਂ ਇੱਥੇ ਕਰ ਸਕਦੀਆਂ, ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਵੀ ਆਹ ਕਾਰਨ ਕਰਕੇ ਜਥਾ ਜਾਊਗਾ ਹੀ ਨਹੀਂ, ਇਹ ਠੀਕ ਨਹੀਂ ਹੈਗਾ। ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ ਗੌਰ ਕਰਨਾ ਚਾਹੀਦਾ।
ਸਿੰਘ ਸਾਹਿਬ, ਜਿਵੇਂ ਜਥੇ ਦੇ
ਕੋਈ ਫੇਕ ਵੈਬਸਾਈਟ ਨਾ ਬਣਾਵੇ ਜੀ, ਉਹਦੀ ਕੋਈ ਦੁਰਵਰਤੋਂ ਨਾ ਕਰ ਸਕੇ, ਕੋਈ ਉਸ ਲਈ ਵੀ ਰੋਕਥਾਮ ਕੀਤੀ ਜਾਵੇ।
ਹਾਂਜੀ,
ਜਿਵੇਂ ਤੁਸੀਂ ਵੈਬਸਾਈਟ ਲਾਂਚ ਕਰ ਰਹੇ ਹੋ, ਕੋਈ ਫੇਕ ਨਾ ਯੂਜ਼ ਕਰੇ, ਕਿਉਂਕਿ ਪਿੱਛੇ ਸਾਰਾਗੜ੍ਹੀ ਜਿਵੇਂ ਉਹਦੇ ਲਈ ਲੋਕ ਵੈਬਸਾਈਟ ਬਣਾ ਕੇ ਪੈਸੇ ਪਵਾ ਲੈਂਦੇ ਸੀ।
ਵੇਖੋ, ਜਿਹੜੀ ਤੇ ਅਕਾਲ ਤਖਤ ਸਾਹਿਬ ਤੋਂ ਵੈਬਸਾਈਟ ਜਾਰੀ ਹੋਈ, ਇਹੋ ਜਿਹੀ ਜਾਂ ਇਹੋ ਜਿਹੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ। ਬਾਕੀ ਆਪਾਂ ਧਿਆਨ ਰੱਖਾਂਗੇ।
ਸਿੰਘ ਸਾਹਿਬ ਜੀ, ਇੱਕ ਅਹ, ਜਿਵੇਂ ਤੁਸੀਂ ਜ਼ਿਕਰ ਕੀਤਾ ਜੀ ਪਾਕਿਸਤਾਨ ਜਥੇ ਦਾ, ਇਹ ਅਹ, ਅਹ, ਕਰਤਾਰਪੁਰ ਕੋਰੀਡੋਰ ਵੀ ਬੰਦ ਹੈ, ਦੂਜੇ ਪਾਸੇ ਮੈਚ ਵੀ ਇੱਕ ਹੋਇਆ ਦੁਬਈ ਦੇ ਵਿੱਚ, ਉਸ ਦੀ ਵੀ ਕਾਫੀ ਨਿੰਦਾ ਹੋ ਰਹੀ ਹੈ ਕਿ ਜਥਾ ਰੋਕਿਆ ਜਾ ਰਿਹਾ ਪਰ ਮੈਚ ਜਿਹੜੇ ਕਰਵਾਏ ਜਾ ਰਹੇ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਿਆਸੀ ਰੰਜਿਸ਼ ਦੇ ਤਹਿਤ ਹੀ ਕੀਤਾ ਗਿਆ? ਇੱਕ ਚਿੱਠੀ ਆਉਂਦੀ ਹੈ, ਸਿੱਧੀ ਰੋਕ ਲਗਾ ਦਿੱਤੀ ਜਾਂਦੀ ਹੈ।
ਦੇਖੋ, ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆ ਕਿ ਜੇ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਆ।
ਜੀ।
ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ, ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇੱਥੋਂ ਦੀ ਸਰਕਾਰ ਰੱਖਦੀ ਆ, ਉਹੀ ਭਾਵਨਾ ਸਾਡਾ ਜਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ। ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ, ਜਿਵੇਂ ਖੇਡ ਭਾਵਨਾ ਵਾ ਤੇ ਸਾਡੀ ਵੀ ਇੱਕ ਭਾਵਨਾ ਵਾ, ਉਹਨੂੰ ਕਹਿੰਦੇ ਸਿੱਖ ਭਾਵਨਾ। ਸਾਡੀਆਂ ਭਾਵਨਾਵਾਂ ਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ, ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ।
ਦਰਸ਼ਨਾਂ ਦੀਆਂ ਭਾਵਨਾ ਦੇ ਨਾਲ ਸੰਗਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵੱਖ-ਵੱਖ ਸੰਸਥਾਵਾਂ ਨੂੰ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ, ਪਰ ਸੰਗਤਾਂ ਨੇ ਜ- ਉਦੋਂ ਦਾ ਬੜਾ ਹੀ ਮਨ ਨੂੰ ਮਹਿਸੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈ ਆ। ਤੁਸੀਂ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਕਿ ਇਹਨੂੰ ਤੁਰੰਤ ਜਿਹੜਾ ਹੈਗਾ ਤੇ ਕੰਮ ਕਰਨਾ ਚਾਹੀਦਾ?
ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ, ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ। ਗੱਲ ਦੋ ਚਾਰ ਬੰਦਿਆਂ ਦੀ ਨਹੀਂ ਆ, ਗੱਲ ਕਰੋੜਾਂ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਭਾਵਨਾ।
ਔਰ ਇਹ ਕਰੋੜਾਂ ਵਾ, ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ, ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ। ਹਾਂ, ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ ਉਹ ਕਰਾਉਣ। ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ, ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ, ਲੜਾਈ ਦਾ ਜਦੋਂ ਮਾਹੌਲ ਬਣਿਆ, ਹੁਣ ਕਾਫੀ ਸਮਾਂ ਲੰਘ ਗਿਆ, ਤੋ ਹਾਂਜੀ ਪਹਿਲਾਂ ਵੀ ਰਹਿ ਗਏ ਆ।
ਦੋ ਜਥੇ ਪਹਿਲਾਂ ਵੀ ਰਹਿ ਰਹਿ ਚੁੱਕੇ ਨੇ।
ਤੋ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ ਹੌਲੀ ਇਹ ਨਾ ਹੋਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਬੰਦ ਹੀ ਕਰ ਦੇਣ। ਅਸੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ।
ਸੰਦੀਪ ਸੰਨੀ ਦਾ ਮਾਸ- ਮਾਮਲਾ ਜਿਹੜਾ ਇਹ ਇੱਕ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਆ ਤੇ ਤਸ਼ੱਦਦ ਦੀ ਗੱਲ ਇੱਥੋਂ ਚੱਲਦੀ ਹੈ, ਕੀ ਕਹਿਣਾ ਚਾਹੁੰਦੇ?
ਇੱਕ ਤਸ਼ੱਦਦ ਕੀਤਾ ਗਿਆ ਜੀ ਉਸ ਦੇ ਉੱਤੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ ਇੱਕੀਵੀਂ ਸਦੀ 'ਚ ਰਹਿ ਰਹੇ ਹਾਂ। ਇੱਕੀਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਮੈਨੇਜਰ ਸਾਹਿਬਾਨ ਦੀ ਇੱਕ ਪ੍ਰਬੰਧਕੀ ਨੁਕਤਾ ਨਿਗਾਹ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਇਕੱਤਰਤਾ ਜਿਹੜੀ ਹੈ ਉਹ ਬੁਲਾਈ ਗਈ ਸੀ ਔਰ ਉਸ ਇਕੱਤਰਤਾ ਦੇ ਵਿੱਚ ਕੁਝ ਜਾਣਕਾਰੀਆਂ ਜੋ ਸਟਾਫ ਨੂੰ ਦਿੱਤੀਆਂ ਗਈਆਂ ਨੇ, ਉਹ ਸਟਾਫ ਦੇ ਕੋਲੋਂ ਸੁਣੀਆਂ ਵੀ ਗਈਆਂ ਨੇ ਔਰ ਕੁਝ ਕੁ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਕਿ ਸਟਾਫ ਜਿਹੜਾ ਹੈ ਉਹ ਬਦਲਦਾ ਰਹਿੰਦਾ ਹੈ, ਨਵੇਂ ਆਉਂਦੇ ਨੇ, ਪੁਰਾਣੇ ਚਲੇ ਜਾਂਦੇ ਨੇ, ਅਦਲਾ ਬਦਲੀ ਜਿਹੜੀ ਹੈ ਉਹ ਪ੍ਰਬੰਧ ਵਿੱਚ ਹੁੰਦੀ ਰਹਿੰਦੀ ਹੈ। ਇਸ ਕਰਕੇ ਸਮੇਂ-ਸਮੇਂ ਤੇ ਸਟਾਫ ਜਿਹੜਾ ਉਹ ਜਾਣਕਾਰੀ ਮੈਨੇਜਰ ਸਾਹਿਬ ਪਾਸੋਂ, ਇੰਚਾਰਜ ਸਾਹਿਬਾਨ ਪਾਸੋਂ ਜਾਂ ਦਾਸਾਂ ਦੇ ਪਾਸੋਂ ਕੁਝ ਜਾਣਕਾਰੀ ਹੈ ਉਹ ਪ੍ਰਬੰਧ ਸੰਬੰਧੀ ਉਹ ਪ੍ਰਾਪਤ ਕਰਦਾ ਰਹੇ ਔਰ ਇਹ ਜਿਹੜੀਆਂ ਹਦਾਇਤਾਂ ਨੇ ਇਹ ਅੱਜ ਦੀ ਇਕੱਤਰਤਾ ਦੇ ਵਿੱਚ ਸਮੂਹ ਸਟਾਫ ਨੂੰ ਜਾਰੀ ਕੀਤੀਆਂ ਗਈਆਂ ਕਿ ਪ੍ਰਬੰਧ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਚੱਲਦੇ ਹੋਏ ਪ੍ਰਬੰਧ ਵਿੱਚ ਨਾ ਆਵੇ, ਕਿਤੇ ਵੀ ਕੋਈ ਜਿਹੜੀ ਮਰਿਆਦਾ ਹੈ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਾ ਆਵੇ। ਪ੍ਰਬੰਧ ਨੂੰ ਬਿਲਕੁਲ ਸਮੂਥ ਔਰ ਸਹੀ ਰੱਖਣ ਵਾਸਤੇ ਅੱਜ ਦੀ ਇਕੱਤਰਤਾ ਸੀ ਉਹ ਬੁਲਾਈ ਗਈ ਹੈ।
ਅ, ਦੇਖੋ, ਉੱਨੀ ਸੌ ਸੰਤਾਲੀ ਤੋਂ ਬਾਅਦ ਪੂਰੇ ਸੰਸਾਰ ਭਰ ਵਿੱਚ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਨੇ, ਜਿੱਥੇ ਕਿਤੇ ਵੀ ਕੋਈ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹੈ, ਉਹ ਸਿੱਖ ਹਰ ਵੇਲੇ ਅਰਦਾਸ ਕਰਦਾ ਹੈ ਕਿ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰਨਾਂ ਜਿਹੜੇ ਗੁਰਧਾਮ ਨੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਜਿਹੜਾ ਦਾਨ ਹੈ ਸਤਿਗੁਰਾਂ ਪਾਸੋਂ ਸਿੱਖ ਮੰਗਦਾ ਹੈ। ਔਰ ਸਮੇਂ-ਸਮੇਂ ਸਰਕਾਰਾਂ ਦੇ ਵੱਲੋਂ ਵੀਜ਼ੇ ਜਾਰੀ ਕਰਕੇ ਇੱਕ ਸਾਲ ਵਿੱਚ ਕਈ ਵੇਰਾਂ ਜਿਹੜਾ ਜੱਥਾ ਹੈ ਉਹ ਪਾਕਿਸਤਾਨ ਸਥਿਤ ਗੁਰਦੁਆਰੇ ਸਾਹਿਬਾਨਾਂ ਵਿੱਚ ਭੇਜ- ਜਿਹੜਾ ਭੇਜਦਾ ਜਿਹੜਾ ਆ ਗਿਆ ਹੈ ਉਹ ਦਿੱਤੀ ਜਾਂਦੀ ਹੈ। ਪਰ ਇਸ ਵਾਰ ਜੋ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ, ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜੋ ਜੱਥਾ ਜਾਣਾ ਸੀ, ਉਹਦੀ ਆਗਿਆ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਬਹੁਤ ਸੰਗਤਾਂ ਨੂੰ ਤਾਂਘ ਹੁੰਦੀ ਹੈ ਕਿ ਕਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਵੇ ਤੇ ਜਥੇ ਨਾਲ ਜਾ ਕੇ ਅਸੀਂ ਉਹਨਾਂ ਪਾਵਨ ਅਸਥਾਨਾਂ ਦੇ ਅਹ, ਦਰਸ਼ਨ ਦੀਦਾਰੇ ਕਰ ਸਕੀਏ ਜਿਨ੍ਹਾਂ ਤੋਂ ਪੰਥ ਵਿਛੜਿਆ ਹੋਇਆ ਹੈ। ਔਰ ਸਾਡੀ ਜਿਹੜੀ ਅਰਦਾਸ ਹੈ ਉਹ ਇਹ ਹੁੰਦੀ ਹੈ ਕਿ ਸਾਨੂੰ ਦਰਸ਼ਨ ਬਖਸ਼ੇ ਜਾਣ, ਪਰ ਕੇਂਦਰ ਸਰਕਾਰ ਵੱਲੋਂ ਇਹ ਯਤਨ ਕੀਤਾ ਜਾਂਦਾ ਹੈ ਕਿ ਦਰਸ਼ਨ ਰੋਕੇ ਜਾਣ। ਔਰ ਇਸ ਵਾਰ ਵੀ ਜੋ ਜਥੇ ਨੂੰ ਆਗਿਆ ਨਾ ਦੇ ਕੇ ਕੇਂਦਰ ਸਰਕਾਰ ਨੇ ਜੋ ਸੁਰੱਖਿਆ ਦਾ ਹਵਾਲਾ ਦੇ ਕੇ ਜੋ ਕਿਹਾ ਹੈ ਕਿ ਸੁਰੱਖਿਆ ਦੇ ਕਾਰਨਾਂ ਕਰਕੇ ਅਹ, ਜਿਹੜਾ ਵੀਜ਼ਾ ਹੈ ਉਹ ਨਹੀਂ ਦੇ ਰਿਹਾ ਜਾਂ ਆਗਿਆ ਜਿਹੜੀ ਹੈ ਉਹ ਨਹੀਂ ਦੇ ਰਿਹਾ, ਇਹ ਬਹੁਤ ਗਲਤ ਗੱਲ ਹੈ। ਜੇਕਰ ਭਾਰਤ ਪਾਕਿਸਤਾਨ ਦੇ ਮੈਚ ਖੇਡੇ ਜਾ ਸਕਦੇ ਨੇ, ਮੈਚ ਦੇਖਣ ਵਾਸਤੇ ਲੋਕ ਜਿਹੜੇ ਵੀਜ਼ੇ ਲੈ ਲੈ ਕੇ ਜਾ ਸਕਦੇ ਨੇ, ਆ ਸਕਦੇ ਨੇ, ਤੇ ਫਿਰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਸਮੇਂ ਜਥੇ ਨੂੰ ਆਗਿਆ ਨਾ ਦੇਣਾ, ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡਾ ਕੇਂਦਰ ਸਰਕਾਰ ਦੇ ਵੱਲੋਂ ਵਿਤਕਰੇ ਵਾਲੀ ਨੀਤੀ ਅਪਣਾਈ ਗਈ ਹੈ। ਹਾਲੇ ਵੀ ਸਮਾਂ ਰਹਿੰਦਿਆਂ ਸਿੱਖ ਯਾਤਰੀ ਵੀਜ਼ਾ ਜਿਹੜਾ ਹੈ ਉਹ ਕੇਂਦਰ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ ਹੈ ਤਾਂ ਕਿ ਜਥਾ ਜਾ ਕੇ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਮਨਾ ਸਕੇ ਔਰ ਪਾਵਨ ਗੁਰਧਾਮਾਂ ਦੇ ਦਰਸ਼ਨ ਕਰ ਸਕੇ। ਇਹਦਾ ਪਹਿਲਾਂ ਤੋਂ ਹੀ ਇਹ ਚੱਲਦਾ ਹੈ ਕਿ ਜਿੱਥੇ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਚਾਹੇ ਹੜ੍ਹ ਹੋਣ, ਚਾਹੇ ਭੂਚਾਲ ਹੋਵੇ, ਚਾਹੇ ਕੋਈ ਸੁਨਾਮੀ ਆਉਂਦੀ ਹੈ, ਕੁਛ ਵੀ ਹੁੰਦਾ ਹੈ ਤੇ ਹਰ ਸਿੱਖ ਦਾ ਯਤਨ ਹੁੰਦਾ ਕੋਈ ਸੇਵਾ ਵਾਸਤੇ ਪਹੁੰਚਦਾ ਹੈ। ਔਰ ਸਾਡੀ ਇਹ ਸਿੱਖਾਂ ਦੀ ਜਿਹੜੀ ਸਭ ਤੋਂ ਵੱਡੀ ਸੰਸਥਾ ਹੈ ਜੋ ਵਰਲਡ ਵਾਈਡ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸੰਭਵ ਸਹਾਇਤਾ ਦੇ ਜਿਹੜੇ ਯਤਨ ਨੇ ਉਹ ਕੀਤੇ ਜਾਂਦੇ ਨੇ। ਇਸ ਵਾਰ ਵੀ ਜਦ ਤੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ, ਲੋਕ ਪਾਣੀ ਵਿੱਚ ਘਿਰੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਜਿਹੜੀ ਹੈ ਸੰਗ- ਲੋਕਾਂ ਦਾ ਰੈਸਕਿਊ ਕਰਨਾ, ਅ, ਆਦਿਕ ਆਪਣਾ ਸਟਾਫ ਲਾ ਕੇ ਲੰਗਰ ਪਹੁੰਚਾਉਣ ਦੀ ਸੇਵਾ ਔਰ ਪ੍ਰਧਾਨ ਸਾਹਿਬ ਵੱਲੋਂ ਲੱਖਾਂ ਰੁਪਈਆਂ ਦਾ ਜਿਹੜਾ ਡੀਜ਼ਲ ਹੈ ਉਹਦੀ ਪਹਿਲਾਂ ਵੀ ਜਿਹੜੀ ਸਹਾਇਤਾ ਸੀ ਉਹ ਦਿੱਤੀ ਗਈ ਹੈ ਤੇ ਅੱਗੇ ਵੀ ਜਿਹੜੀ ਸਹਾਇਤਾ ਹੈ ਉਹਨੂੰ ਜਾਰੀ ਰੱਖਣ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ ਹੈ। ਹੁਣ ਭਾਵੇਂ ਹੜ੍ਹਾਂ ਦੀ ਸਥਿਤੀ ਤਾਂ ਕੰਟਰੋਲ ਵਿੱਚ ਹੈ, ਪਾਣੀ ਉਤਰ ਚੁੱਕਾ ਹੈ, ਪਰ ਕਈ ਥਾਵਾਂ ਤੇ, ਨੀਵੇਂ ਥਾਵਾਂ ਤੇ ਪਾਣੀ ਜਿਹੜਾ ਬਹੁਤ ਜ਼ਿਆਦਾ ਅਜੇ ਵੀ ਖਲੋਤਾ ਹੋਣ ਕਰਕੇ ਪਾਣੀ ਬਦਬੂ ਮਾਰ ਰਿਹਾ ਹੈ ਔਰ ਮੱਛਰ ਦੇ ਪੈਦਾ ਹੋਣ ਦੀ ਜਿਹੜੀ ਬੜੀ ਵੱਡੀ ਸੰਭਾਵਨਾ ਹੈ, ਮੱਖੀਆਂ ਦੇ ਪੈਦਾ ਹੋਣ ਦੀ ਸੰਭਾਵਨਾ ਹੈ, ਬਿਮਾਰੀਆਂ ਲੱਗਣ ਦੀ ਸੰਭਾਵਨਾ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੱਛਰ ਮਾਰਨ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਜਾਰੀ ਕੀਤੀਆਂ ਗਈਆਂ ਨੇ ਤਾਂ ਕਿ ਉਹਦੇ ਦਵਾਈ ਦੇ ਸਪਰੇਅ ਕਰਕੇ ਕਿ ਜਿਹੜੇ ਮੱਛਰ ਤੇ ਮੱਖੀਆਂ ਨੇ ਉਹ ਖਤਮ ਕੀਤੇ ਜਾਣ, ਤਾਂ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਮੱਛਰ ਕਰਕੇ, ਮੱਖੀ ਕਰਕੇ, ਪਾਣੀ ਕਰਕੇ ਕੋਈ ਬਿਮਾਰੀ ਆਦਿ ਜਿਹੜੀ ਹੈ ਉਹ ਨਾ ਹੋਵੇ। ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਭੇਜ ਰਹੇ ਨੇ ਔਰ ਹੁਣ ਵੀ ਭਾਈ ਗੁਰਦਾਸ ਹਾਲ ਜੀ ਵਿਖੇ ਜਿਹੜਾ ਸਟੋਰ ਹੈ ਉਹ ਉਹ ਕਾਇਮ ਕੀਤਾ ਹੈ। ਰਿਲੀਫ ਫੰਡ ਜਿਹੜਾ ਉਹ ਜਾਰੀ ਕੀਤਾ ਹੋਇਆ, ਅਕਾਊਂਟ ਜਾਰੀ ਕੀਤਾ ਹੋਇਆ ਕਿ ਰਿਲੀਫ ਫੰਡ ਜਮ੍ਹਾਂ ਕੀਤੇ ਜਾ ਰਹੇ ਨੇ ਔਰ ਵੱਡੀ ਗਿਣਤੀ ਸੰਗਤ ਰਿਲੀਫ ਫੰਡ ਵਿੱਚ ਮਾਇਆ ਵੀ ਜਮ੍ਹਾਂ ਕਰਵਾ ਰਹੀ ਹੈ ਔਰ ਵਸਤੂਆਂ ਵੀ ਭੇਟ ਕਰ ਰਹੀ ਹੈ। ਹੁਣੇ ਮੈਨੇਜਰ ਸਾਹਿਬ ਨੇ ਸਾਰੇ ਸਟਾਫ ਨੂੰ ਇਹ ਐਲਾਨੀਆ ਤੌਰ ਤੇ ਕਿਹਾ ਕਿ ਸਾਡੇ ਕੋਲ ਕਾਫੀ ਜਿਹੜਾ ਸਟਾਕ ਹੈ ਉਹ ਭਾਈ ਗੁਰਦਾਸ ਹਾਲ ਜਮ੍ਹਾਂ ਹੋ ਚੁੱਕਾ ਹੈ। ਜਿੱਥੇ ਕਿਤੇ ਵੀ ਕਿਸੇ ਨੂੰ ਹੜ੍ਹ ਪੀੜਤ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੈ ਤੇ ਉਹ ਸਾਡੇ ਨਾਲ ਰਾਬਤਾ ਕਰੋ ਤੇ ਉਹ ਵਸਤੂ ਜਿਹੜੀ ਹੈ ਉਹ ਤੱਕ ਪੁੱਜਦੀ ਕੀਤੀ ਜਾ ਸਕੇ ਔਰ ਅੱਗੇ ਜਾ ਕੇ ਵੀ ਜੋ ਸਹਾਇਤਾ ਸੰਗਤ ਵਾਸਤੇ ਲੋੜੀਂਦੀ ਹੋਏਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਏਗੀ। ਦੇਖੋ, ਸੰਦੀਪ ਸਿੰਘ ਸੰਨੀ ਜੋ ਗੁਰਸਿੱਖ ਹੈ, ਜਿਹਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸੀ ਉਹ ਕੀਤਾ, ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ, ਜੋ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ, ਜੋ ਖਾੜਕੂਵਾਦ ਦੇ ਸਮੇਂ ਜਿਹਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਤਸ਼ੱਦਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਬੇਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ ਔਰ ਖਾਸ ਕਰਕੇ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਉਹ ਕਾਤਲ ਹੈ, ਉਹਨਾਂ ਨੂੰ ਸ਼ਹੀਦ ਉਹਨੇ ਕੀਤਾ। ਉਹ ਦੁਸ਼ਟ ਜਿਹੜਾ ਹੈ ਉਹ ਪਿਛਲੇ ਕੁਝ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨੀ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੂੰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ ਤੇਰਾ ਵੀ ਹੁਣ ਤੱਕ ਪੁਲਿਸ ਮੁਕਾਬਲਾ ਬਣਾ ਕੇ ਤੈਨੂੰ ਮਾਰ ਦਿੱਤਾ ਜਾਂਦਾ, ਜਿਸ ਦੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ, ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ। ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਹੈ ਕਿ ਜਿਹਦੀ ਲਾਸ਼ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ, ਕਿਉਂਕਿ ਉਹਦਾ ਨਾਮ ਸੂਬਾ ਸਿੰਘ ਸੀ, ਔਰ ਆਪਣੇ ਆਪ ਨੂੰ ਉਹ ਸੂਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਭੇਸ ਵਿੱਚ ਸੀ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿ ਕੇ ਤੇ ਸਿੱਖਾਂ ਦਾ ਸਿੱਖਾਂ ਦੇ ਕਤਲੇਆਮ ਕਰਨ ਜਿਹੜਾ ਪੁਲਿਸ ਅਫਸਰ ਸੀ ਉਹ ਕਿੰਨਾ ਕੁ ਜ਼ਾਲਮ ਹੋ ਸਕਦਾ ਹੈ। ਉਸ ਜ਼ਾਲਮ ਦਾ ਦੁਨੀਆ ਤੋਂ ਤੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸੰਨੀ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅੰਨ੍ਹੇਵਾਹ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੁੱਟਮਾਰ ਕਰਨੀ, ਤਸ਼ੱਦਦ ਕਰਨਾ ਔਰ ਲਹੂ ਲੁਹਾਨ ਜਿਹੜਾ ਉਹਨੂੰ ਕੀਤਾ ਗਿਆ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਜਿਹੜਾ ਉਹ ਖੜੇ ਹੋਣਾ ਚਾਹੀਦਾ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ।
ਕਰਦੇ ਹਾਂ ਤੇ ਅਸੀਂ ਤੇ ਖੁੱਲੇ ਦਰਸ਼ਨ ਦਿਦਾਰੇ ਦੀ ਗੱਲ ਕਰਦੇ ਹਾਂ ਰੋਜ਼ ਹੀ ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ, ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦਿਆਂ ਨੂੰ ਵੀ ਸਾਡੇ ਤੇ ਕੀ ਬੀਤਦੀ ਆ। ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ, ਸਾਡੀ ਮੁਹੱਬਤ ਆ ਉੱਥੇ, ਸਾਡੇ ਗੁਰੂ ਦਾ ਪ੍ਰਕਾਸ਼ ਉੱਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ, ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ ਰਾਬਤਾ ਕਰਨ, ਸੁਰੱਖਿਆ ਪੁਖਤਾ ਕਰਾਉਣ, ਉਹ ਉੱਥੇ ਵਾਲੇ ਵੀ ਪੁਖਤਾ ਕਰਨ, ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ। ਅਜੇ ਸਮਾਂ ਹੈਗਾ ਵਾ, ਸਰਕਾਰਾਂ ਇੱਥੇ ਕਰ ਸਕਦੀਆਂ, ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਵੀ ਆਹ ਕਾਰਨ ਕਰਕੇ ਜਥਾ ਜਾਊਗਾ ਹੀ ਨਹੀਂ, ਇਹ ਠੀਕ ਨਹੀਂ ਹੈਗਾ। ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ ਗੌਰ ਕਰਨਾ ਚਾਹੀਦਾ।
ਸਿੰਘ ਸਾਹਿਬ, ਜਿਵੇਂ ਜਥੇ ਦੇ
ਕੋਈ ਫੇਕ ਵੈਬਸਾਈਟ ਨਾ ਬਣਾਵੇ ਜੀ, ਉਹਦੀ ਕੋਈ ਦੁਰਵਰਤੋਂ ਨਾ ਕਰ ਸਕੇ, ਕੋਈ ਉਸ ਲਈ ਵੀ ਰੋਕਥਾਮ ਕੀਤਾ ਜਾਵੇ।
ਹਾਂਜੀ,
ਜਿਵੇਂ ਤੁਸੀਂ ਵੈਬਸਾਈਟ ਲਾਂਚ ਕਰ ਰਹੇ ਹੋ, ਕੋਈ ਫੇਕ ਨਾ ਯੂਜ਼ ਕਰੇ, ਕਿਉਂਕਿ ਪਿੱਛੇ ਸਾਰਾ ਗੜੀ ਜਿਵੇਂ ਉਹਦੇ ਲਈ ਲੋਕ ਵੈਬਸਾਈਟ ਬਣਾ ਕੇ ਪੈਸੇ ਪਵਾ ਲੈਂਦੇ ਸੀ।
ਵੇਖੋ, ਜਿਹੜੀ ਤੇ ਅਕਾਲ ਤਖਤ ਸਾਹਿਬ ਤੋਂ ਵੈਬਸਾਈਟ ਜਾਰੀ ਹੋਈ, ਇਹੋ ਜਿਹੀ ਜਾਂ ਇਹੋ ਜਿਹੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ। ਬਾਕੀ ਆਪਾਂ ਧਿਆਨ ਰੱਖਾਂਗੇ।
ਸਿੰਘ ਸਾਹਿਬ ਜੀ, ਇੱਕ ਅਹ, ਜਿਵੇਂ ਤੁਸੀਂ ਜ਼ਿਕਰ ਕੀਤਾ ਜੀ ਪਾਕਿਸਤਾਨ ਜਥੇ ਦਾ, ਇਹ ਅਹ, ਅਹ, ਕਰਤਾਰਪੁਰ ਕੋਰੀਡੋਰ ਵੀ ਬੰਦ ਹੈ, ਦੂਜੇ ਪਾਸੇ ਮੈਚ ਵੀ ਇੱਕ ਹੋਇਆ ਦੁਬਈ ਦੇ ਵਿੱਚ, ਉਸ ਦੀ ਵੀ ਕਾਫੀ ਨਿੰਦਾ ਹੋ ਰਹੀ ਹੈ ਕਿ ਜਥਾ ਰੋਕਿਆ ਜਾ ਰਿਹਾ ਪਰ ਮੈਚ ਜਿਹੜੇ ਕਰਵਾਏ ਜਾ ਰਹੇ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਿਆਸੀ ਰੰਜਿਸ਼ ਦੇ ਤਹਿਤ ਹੀ ਕੀਤਾ ਗਿਆ? ਇੱਕ ਚਿੱਠੀ ਆਉਂਦੀ ਹੈ, ਸਿੱਧੀ ਰੋਕ ਲਗਾ ਦਿੱਤੀ ਜਾਂਦੀ ਹੈ।
ਦੇਖੋ, ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆ ਕਿ ਜੇ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਆ।
ਜੀ।
ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ, ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇੱਥੋਂ ਦੀ ਸਰਕਾਰ ਰੱਖਦੀ ਆ, ਉਹੀ ਭਾਵਨਾ ਸਾਡਾ ਜਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ। ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ, ਜਿਵੇਂ ਖੇਡ ਭਾਵਨਾ ਵਾ ਤੇ ਸਾਡੀ ਵੀ ਇੱਕ ਭਾਵਨਾ ਵਾ, ਉਹਨੂੰ ਕਹਿੰਦੇ ਸਿੱਖ ਭਾਵਨਾ। ਸਾਡੀਆਂ ਭਾਵਨਾਵਾਂ ਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ, ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜਥਾ ਵਾ ਉਹ ਵੀ ਉੱਥੇ ਜਾਣ ਦੇਣਾ ਚਾਹੀਦਾ।
ਦਰਸ਼ਨਾਂ ਦੀਆਂ ਭਾਵਨਾ ਦੇ ਨਾਲ ਸੰਗਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵੱਖ-ਵੱਖ ਸੰਸਥਾਵਾਂ ਨੂੰ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ, ਪਰ ਸੰਗਤਾਂ ਨੇ ਜ- ਉਦੋਂ ਦਾ ਬੜਾ ਹੀ ਮਨ ਨੂੰ ਮਹਿਸੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈ ਆ। ਤੁਸੀਂ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਕਿ ਇਹਨੂੰ ਤੁਰੰਤ ਜਿਹੜਾ ਹੈਗਾ ਇੱਥੇ ਕਾਬੂ ਕਰਨਾ ਚਾਹੀਦਾ?
ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ, ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ। ਗੱਲ ਦੋ ਚਾਰ ਬੰਦਿਆਂ ਦੀ ਨਹੀਂ ਆ, ਗੱਲ ਕਰੋੜਾਂ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਭਾਵਨਾ।
ਔਰ ਇਹ ਕਰੋੜਾਂ ਵਾ, ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ, ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ। ਹਾਂ, ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ ਉਹ ਕਰਾਉਣ, ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ, ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ, ਲੜਾਈ ਦਾ ਜਦੋਂ ਮਾਹੌਲ ਬਣਿਆ, ਹੁਣ ਕਾਫੀ ਸਮਾਂ ਲੰਘ ਗਿਆ, ਤੋ ਹਾਂਜੀ ਪਹਿਲਾਂ ਵੀ ਰਹਿ ਗਏ ਆ।
ਦੋ ਜਥੇ ਪਹਿਲਾਂ ਵੀ ਰਹਿ ਰਹਿ ਚੁੱਕੇ ਨੇ।
ਤੋ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ ਹੌਲੀ ਇਹ ਨਾ ਹੋਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਇਹ ਬੰਦ ਹੀ ਕਰ ਦੇਣ। ਅਸੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ ਹਾਂ।
ਸੰਦੀਪ ਸੰਨੀ ਦਾ ਮਾਸਲਾ ਮਾਮਲਾ ਜਿਹੜਾ ਇਹ ਇੱਕ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਯਾਰ, ਤੇ ਤਸ਼ੱਦਦ ਦੀ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ?
ਇੱਕ ਤਸ਼ੱਦਦ ਕੀਤਾ ਗਿਆ ਜੀ ਉਸ ਦੇ ਉੱਤੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਛ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ ਇੱਕੀਵੀਂ ਸਦੀ 'ਚ ਰਹਿ ਰਹੇ ਹਾਂ। ਇੱਕੀਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਮੈਨੇਜਰ ਸਾਹਿਬਾਨ ਦੀ ਇੱਕ ਪ੍ਰਬੰਧਕੀ ਨੁਕਤਾ ਨਿਗਾਹ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਇਕੱਤਰਤਾ ਜਿਹੜੀ ਹੈ ਉਹ ਬੁਲਾਈ ਗਈ ਸੀ ਔਰ ਉਸ ਇਕੱਤਰਤਾ ਦੇ ਵਿੱਚ ਕੁਝ ਜਾਣਕਾਰੀਆਂ ਜੋ ਸਟਾਫ ਨੂੰ ਦਿੱਤੀਆਂ ਗਈਆਂ ਨੇ, ਉਹ ਸਟਾਫ ਦੇ ਕੋਲੋਂ ਸੁਣੀਆਂ ਵੀ ਗਈਆਂ ਨੇ ਔਰ ਕੁਝ ਕੁ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਕਿ ਸਟਾਫ ਜਿਹੜਾ ਹੈ ਉਹ ਬਦਲਦਾ ਰਹਿੰਦਾ ਹੈ, ਨਵੇਂ ਆਉਂਦੇ ਨੇ, ਪੁਰਾਣੇ ਚਲੇ ਜਾਂਦੇ ਨੇ, ਅਦਲਾ ਬਦਲੀ ਜਿਹੜੀ ਹੈ ਉਹ ਪ੍ਰਬੰਧ ਵਿੱਚ ਹੁੰਦੀ ਰਹਿੰਦੀ ਹੈ। ਇਸ ਕਰਕੇ ਸਮੇਂ-ਸਮੇਂ ਤੇ ਸਟਾਫ ਜਿਹੜਾ ਉਹ ਜਾਣਕਾਰੀ ਮੈਨੇਜਰ ਸਾਹਿਬ ਪਾਸੋਂ, ਇੰਚਾਰਜ ਸਾਹਿਬਾਨ ਪਾਸੋਂ ਜਾਂ ਦਾਸਾਂ ਦੇ ਪਾਸੋਂ ਕੁਝ ਜਾਣਕਾਰੀ ਹੈ ਉਹ ਪ੍ਰਬੰਧ ਸੰਬੰਧੀ ਉਹ ਪ੍ਰਾਪਤ ਕਰਦਾ ਰਹੇ ਔਰ ਇਹ ਜਿਹੜੀਆਂ ਹਦਾਇਤਾਂ ਨੇ ਇਹ ਅੱਜ ਦੀ ਇਕੱਤਰਤਾ ਦੇ ਵਿੱਚ ਸਮੂਹ ਸਟਾਫ ਨੂੰ ਜਾਰੀ ਕੀਤੀਆਂ ਗਈਆਂ ਕਿ ਪ੍ਰਬੰਧ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਚੱਲਦੇ ਹੋਏ ਪ੍ਰਬੰਧ ਵਿੱਚ ਨਾ ਆਵੇ, ਕਿਤੇ ਵੀ ਕੋਈ ਜਿਹੜੀ ਮਰਿਆਦਾ ਹੈ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਾ ਆਵੇ। ਪ੍ਰਬੰਧ ਨੂੰ ਬਿਲਕੁਲ ਸਮੂਥ ਔਰ ਸਹੀ ਰੱਖਣ ਵਾਸਤੇ ਅੱਜ ਦੀ ਇਕੱਤਰਤਾ ਸੀ ਉਹ ਬੁਲਾਈ ਗਈ। ਦੇਖੋ, ਉੱਨੀ ਸੌ ਸੰਤਾਲੀ ਤੋਂ ਬਾਅਦ ਪੂਰੇ ਸੰਸਾਰ ਭਰ ਵਿੱਚ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਨੇ, ਜਿੱਥੇ ਕਿਤੇ ਵੀ ਕੋਈ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹੈ, ਉਹ ਸਿੱਖ ਹਰ ਵੇਲੇ ਅਰਦਾਸ ਕਰਦਾ ਹੈ ਕਿ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰਨਾਂ ਜਿਹੜੇ ਗੁਰਧਾਮ ਨੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਜਿਹੜਾ ਦਾਨ ਹੈ ਸਤਿਗੁਰਾਂ ਪਾਸੋਂ ਸਿੱਖ ਮੰਗਦਾ ਹੈ। ਔਰ ਸਮੇਂ-ਸਮੇਂ ਸਰਕਾਰਾਂ ਦੇ ਵੱਲੋਂ।